ਪਰਾਵਾ ਕੀ ਗੱਲ ਬਣ ਗਈ ਬੱਚੇ ਨਾਲ ਸਾਡੇ ਨਾਲ ਤਾਂ ਚੰਗੀਆਂ ਭਲੀਆਂ ਗੱਲਾਂ ਕਰਦਾ ਕਰਦਾ ਰਾਜੀ ਕੁਛੀ ਮੇਰੇ ਨਾਲ ਸਾਰਾ ਦਿਨ ਗੱਲਾਂ ਕੀਤੀਆਂ ਇੱਕ ਦਿਨ ਸਾਰਾ ਦਿਨ ਮੇਰੇ ਨਾਲ ਰੱਜ ਕੇ ਗੱਲਾਂ ਕੀਤੀਆਂ ਮੰਮੀ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ ਮੈਂ ਹੈਗਾ ਆਉਣਾ ਸੀ ਜਨਵਰੀ ਚ ਮੇਰੇ ਪੁੱਤ ਨੇ ਟਿਕਟ ਬੁੱਕ ਕਰਾ ਰੱਖੀ ਸੀ ਮੈਨੂੰ ਆਣਾ ਸੀ ਆਉਣਾ ਮਾਂ ਮੈਂ ਮਿਲਣ ਤੈਨੂੰ ਮੈਨੂੰ ਨਹੀਂ ਸੀ ਪਤਾ ਮੇਰੇ ਨਾਲ ਆ ਭਾਣੇ ਵਰਤ ਜਾਣਿਆ ਮੈਂ ਬੜਾ ਮਾਤਾ ਰੋਜ ਉਹ ਗੱਲਾਂ ਕਰਦਾ ਸੀਗਾ ਹਾਏ ਰੋਜ ਵਾਧੂ ਰੱਜ ਕੇ ਰੱਜ ਕੇ ਗੱਲਾਂ ਮੇਰੇ ਨਾਲ ਮੈਨੂੰ ਨਾ ਦਿਨੇ ਵੀ ਗੱਲ ਕਰ ਰਾਤ ਵੀ ਗੱਲ ਕਰ ਉਹਨੇ ਉਹਨਾਂ ਚਿਰ ਸੌਣਾ ਨਾ ਜਿੰਨਾ ਚਿਰ ਮੇਰੇ ਪੁੱਤ ਨੇ ਵੀਡੀਓ ਕਾਲ ਤੇ ਮੇਰੇ ਨਾਲ ਗੱਲ ਨਾ ਕਰ ਲੈਣੀ ਹਾਏ ਮੈਨੂੰ ਸਿੱਧਕ ਨਹੀਂ ਸਿਉਂਦਾ ਨਾ ਚਿਰ ਮੈਨੂੰ ਆਖਣਾ ਮੰਮੀ ਤੂੰ ਟੈਨਸ਼ਨ ਕਿਸੇ ਗੱਲ ਦੀ ਨਹੀਂ ਲੈਣੀ ਮੈਂ ਹੈਗਾ ਜਸਤ ਦਾ ਹਾਸਾ ਵਾਪਰਿਆ ਉਸ ਦਿਨ ਹੋਈ ਸੀ ਮਤਕ ਉਹਦਾਂ ਨਹੀਂ ਹੋਈ ਉਹਦੋਂ ਇੱਕ ਦਿਨ ਪਹਿਲਾਂ ਹੋਈ ਆ ਗੱਲ ਰਾਤ ਨੂੰ ਉਹਦੋਂ 8:30 ਵਜੇ ਮੇਰੇ ਨਾਲ ਗੱਲ ਹੋਈ ਆ ਆਦਾ ਸੀ ਮਮੀ ਮੈਂ ਕੰਮ ਤੋਂ ਆਇਆ ਤੇ ਕੰਮ ਤੇ ਹੀ ਚੱਲਿਆ ਸਿੱਧਾ ਸਿੱਧਾ ਕੰਮ ਤੇ ਜਾਣਾ ਪਿਆ ਮੈਂ ਮੈਂ ਤਾਂ ਮੈਨੂੰ ਨਹੀਂ ਸੀ ਪਤਾ ਕਿਹੜੇ ਕੰਮ ਤੇ ਜਾਂਦਾ ਪਿਆ ਮੈਨੂੰ ਨਹੀਂ ਪਤਾ ਲੱਗਾ ਕਿੰਨੇ ਸਾਲ ਹੋ ਗਏ ਮਾਤਾ ਗਾਇ ਨੂੰ ਗਾਇ ਨੂੰ 2 ਸਾਲ ਹੋ ਗਏ ਵੀਰ 2 ਸਾਲ ਹੋ ਗਿਆ ਮਹੀਨਾ ਕੱਟ ਰਹਿ ਗਿਆ 2 ਸਾਲ ਹੋ ਜਾਣਗੇ ਗਾਂ ਦਸੰਬਰ ਜਾ ਮਾਤਾ ਹੁਣ ਸਰਕਾਰ ਤੋਂ ਪੱਕੀ ਮੰਗ ਕਰਦੀ ਆ ਮੈਨੂੰ ਸਮਝ ਨਹੀਂ ਆਉਂਦੀ ਕੀ ਮੰਗਾ ਮੈਂ ਤਾਂ ਪੁੱਤੀ ਮੰਗਦੀ ਆ ਮੈਂ ਤਾਂ ਪੁੱਤੀ ਮੰਗਨੀ ਮੈਨੂੰ ਦਾ ਪੁੱਤੀ ਲਿਆ ਦਿਓ ਮੇਰਾ ਦਾ ਪੁੱਤੀ ਆਜੇ ਤੁਸੀਂ ਜਿਵੇਂ ਕਿ ਆ ਮੈਂ ਆ ਜੇ ਤੁਸੀਂ ਘੁੱਟ ਕੇ ਜੱਪਾ ਪਾ ਕੇ ਮਿਲ ਗਿਆ ਉਹਨੂੰ ਅਸੀਂ ਘੁੱਟ ਕੇ ਮਿਲ ਕੀ ਉਹਨੂੰ ਤੋੜਿਆ ਸੀ ਉਹ ਵੀ ਸਾਡਾ ਜੇ ਸਾਡਾ ਕਿਉਂ ਹੋ ਤਾਏ ਮੇ ਹੋ ਗਿਆ ਕਿਉਂ ਮਾਰਿਆ ਗਿਆ ਉਹਨਾਂ ਦਾ ਤਾਂ ਜਨਾਹ ਨਹੀਂ ਸੀ ਸਾਡਾ ਘਰੂ ਪੁੱਤਰ ਸੀ ਹੇ ਕੀ ਹੋਤੇ ਮਾਰਿਆ ਗਿਆ ਕੀ ਨਾਮ ਸੀ ਜੀ ਮੁੰਡੇ ਦਾ ਦਸਕਰਨ ਸਿੰਘ ਆ ਜੀ ਕਿੰਨੇ ਸਾਲ ਪਹਿਲਾਂ ਗਿਆ ਸੀ ਜੀ ਕੈਨੇਡਾ 2 ਸਾਲ ਹੋ ਗਏ ਜੀ ਗਿਆ ਉਹਨੂੰ अच्छा जी, जी।, छड़ा। छड़ा। जी।, हां, जी।, जी हां जी ਤੇ ਉੱਥੇ ਜਦੋਂ ਭੇਜਿਆ ਤੁਸੀਂ ਕੀ ਕੁਛ ਹੋਇਆ ਸੀ ਤੇ ਕੀ ਹਾਦਸਾ ਵਾਪਰ ਗਿਆ ਉੱਥੇ ਬਸ ਆਸੇ ਦਾ ਸਰਕਾਰ ਹੋ ਗਿਆ ਜੀ ਬੱਚੇ ਨੂੰ ਛੜਾਉਂਦਾ ਛੜਾਉਂਦਾ ਉਹ ਬੱਚਾ ਆਸੇ ਤੇ ਖੇੜ ਚ ਆ ਗਿਆ ਤੇ ਉਹਦੇ ਨਾਲ ਵੀ ਸੀ ਕੋਈ ਜੀ ਹਾਂ ਜੀ ਇੱਕ ਮੁੰਡਾ ਸੀਗਾ ਜੀ ਮੜਾਰੀ ਤੋਂ ਓਕੇ ਹਾਂ ਜੀ ਤੇ ਉਹਦੇ ਵੀ ਸੱਟਾ-ਸੱਟਾਂ ਲੱਗੀਆਂ ਹਾਂ ਉਹਦੇ ਵੀ ਦੋ ਸੱਟਾਂ ਹੈਗੀਆਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਮੁੰਡਾ ਜਿਹੜਾ ਕੀ ਹਾਦਸੇ ਦਾ ਸ਼ਿਕਾਰ ਹੋ ਗਿਆ ਉਹ ਉੱਥੇ ਜਦੋਂ ਬੱਚੇ ਰਹਿ ਰਹੇ ਸੀਗੇ ਜੀ ਉਹਦੇ ਕਰਕੇ ਸਾਨੂੰ ਉਹਨਾਂ ਨੇ ਬੋਲਤੇ ਸਾਰਾ ਗੱਲਬਾਤ ਦੱਸੀ ਸਾਨੂੰ ਜੀ ਵੀ ਆਹ ਕਹਾਣੀ ਵਰਤੀ ਇੱਥੇ ਜੀ ਜਦੋਂ 2 ਸਾਲ ਪਹਿਲਾਂ ਭੇਜਿਆ ਸੀ ਜੀ ਕਿੰਨਾ ਖਰਚਾ ਆ ਗਿਆ ਸੀ ਮੁੰਡੇ ਨੂੰ ਭੇਜਣ ਤੇ ਸਾਡਾ ਉੱਥੇ 23 ਕਰ 24 ਰੱਖ ਵਾਂਗੂ 23 ਵਾਂਗੂ ਲੱਗ ਗਿਆ ਸੀ ਜੀ ਬਾਕੀ ਦਾ ਐਸੇ ਵੀ 3 ਕਿੱਲੇ ਬਾਣ ਤੇ ਉਹ 24 ਵਾਂਗੂ ਲੱਗ ਗਿਆ ਜੀ ਹੂੰ ਤੁਸੀਂ ਸਰਕਾਰ ਡੇਢ ਕਿੱਲੇ ਵਾਂਗੂ ਸਾਡਾ ਕੀ ਸਰਕਾਰ ਤੋਂ ਮੰਗ ਕਰਦੇ ਹੋ ਸਰਕਾਰ ਤੋਂ ਇਹ ਹੀ ਮੰਗ ਕਰਦੇ ਆ ਸੀਗਾ ਵੀ ਸਾਡੇ ਬੱਚੇ ਦੀ ਜਿਹੜੀ ਬੋਦੀ ਆ ਜੀ ਉਹ ਪੰਜਾਬ ਚ ਲੈਂਦੀ ਆ ਉਹ ਸਾਡੇ ਕੋਲੇ ਆ ਜੀ ਅਸੀਂ ਉਹਦੇ ਆਦੇ ਪਿੰਡ ਸਸਕਾਰ ਕਰ ਲਈ ਜਿਹੜਾ ਕਿ ਕੀ ਲੱਗਦਾ ਹੈ ਦੇਖੋ ਜੀ ਮੇਰਾ ਭਤੀਜਾ ਸੀਗਾ ਜਿਸ ਕਰਕੇ ਇਹ ਸਾਡੇ ਬੱਚੇ ਦੇ ਨਾਲ ਬਹੁਤ ਵੱਡਾ ਤੋਖਾ ਹੋਇਆ ਜੀ ਸਾਡਾ ਬੱਚਾ ਸੀਗਾ ਉਹ ਪਹਿਲੀ ਸ਼ਿਫਟ ਲਾ ਕੇ ਤੇ ਉਸ ਤੋਂ ਬਾਅਦ ਉਹਦੀ ਗੱਲ ਜਿਹੜੀ ਉਹ ਮਾਂ ਨਾਲ ਹੋਈ ਹੈ ਉਸ ਤੋਂ ਬਾਅਦ ਸਾਡਾ ਬੱਚਾ ਦੂਜੀ ਸ਼ਿਫਟ ਲਾਉਣ ਜਾ ਰਿਹਾ ਸੀਗਾ ਬੱਚੇ ਨੂੰ ਸਾਡੇ ਨੂੰ ਜਿਹੜੇ ਨਾਲ ਦੇ ਬੱਚੇ ਸੀ ਉਹਨਾਂ ਨੇ ਕਿਹਾ ਵੀ ਆਪਾਂ ਇੱਥੇ ਹੋਟਲ ਤੋਂ ਚਾਹ ਪੀ ਕੇ ਆਉਣੀ ਹੈ ਸ਼ਾਇਦ ਹੋ ਸਕਦਾ ਉਹਨਾਂ ਬੱਚਿਆਂ ਦੇ ਮਨ 'ਚ ਕੋਈ ਗੱਲ ਹੋਵੇ ਉਹਨਾਂ ਬੱਚਿਆਂ ਦੇ ਮਤਲਬ ਮਨਚੇ ਦੇ ਵਿੱਚ ਕੋਈ ਗੱਲ ਹੋਵੇ ਵੀ ਆਪਾਂ ਨੇ ਕਿਸੇ ਬੱਚੇ ਕਿਸੇ ਦੇ ਨਾਲ ਕੋਈ ਆਪਾਂ ਟਾਈਮ ਬੰਨਿਆ ਹੋਇਆ ਆਪਾਂ ਇਹਨੂੰ ਨਾਲ ਲੈ ਕੇ ਚੱਲਣਾ ਇਹ ਬੱਚਾ ਸਾਡਾ ਜਦੋਂ ਸਾਡੇ ਬੱਚੇ ਨੇ ਉਹਨਾਂ ਦੀ ਗੱਲ ਮੰਨ ਲਈ ਕਿਉਂਕਿ ਉਹ ਨਾਲ ਸੀਗਾ ਬੱਚੇ ਨੇ ਜਦੋਂ ਗੱਲ ਮੰਨ ਲਈ ਤੇ ਜਦੋਂ ਉੱਥੇ ਮਤਲਬ ਹੋਸਟਲ ਦੇ ਕੋਲ ਪਹੁੰਚਿਆ ਤੇ ਸਾਡਾ ਬੱਚਾ ਹੇ ਗੱਡੀ ਦੇ ਵਿੱਚੋਂ ਨਿਕਲਿਆ ਹੀ ਆ ਤੇ ਇੱਕ ਬੱਚਾ ਮਢਾਲੀ ਤੋਂ ਸੀਗਾ ਉਹ ਗੱਡੀ ਦੇ ਵਿੱਚੋਂ ਨਿਕਲਿਆ ਤੇ ਉਹ ਪਹਿਲਾ ਬੱਚੇ ਮਢਾਲੀ ਵਾਲੇ ਬੱਚੇ ਦੇ ਗੱਲ ਪਏ ਆ ਜਦੋਂ ਮਡਾਲੀ ਵਾਲੇ ਬੱਚੇ ਨੂੰ ਇਹ ਮਤਲਬ ਗੋ ਬੱਚਾ ਛਡਾਉਣ ਲੱਗਾ ਤੇ ਉਹਨਾਂ ਨੇ ਮਤਲਬ ਕੋਈ ਮਤਲਬ ਹਥਿਆਰ ਕੱਢ ਕੇ ਕੋਈ ਛਰਚ ਕੱਢ ਕੇ ਸਾਡੇ ਬੱਚੇ ਦੇ ਦਿਲ ਵਾਲੀ ਥਾਂ ਤੇ ਮਾਰੀ ਹੈ ਜਦੋਂ ਦੇ ਦਿਲ ਵਾਲੀ ਥਾਂ ਤੇ ਮਾਰੀ ਹੈ ਸਾਡਾ ਬੱਚਾ ਸਾਹ ਤੀ ਰਹਿ ਗਿਆ ਤੇ ਮੈਂ ਉੱਥੋਂ ਨਹੀਂ ਗਿਆ ਸਰਕਾਰ ਨੂੰ गुजारिश ਕਰਦਾ ਵੀ ਜਿਹੜੇ ਉਹ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਤੇ ਜਿਹੜੇ ਬੱਚੇ ਸਾਡੇ ਨਾਲ ਦੇ ਨਾਲ ਬੱਚੇ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੀ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ ਸਾਡੇ ਬੱਚੇ ਨਾਲ ਜਿਹੜਾ ਐਡਾ ਵੱਡਾ ਧੁੱਕਾ ਹੋਇਆ ਅਸੀਂ ਤਾਂ ਗਰੀਬ ਸੀ ਅਸੀਂ ਤਾਂ ਜ਼ਮੀਨ ਵੇਚ ਕੇ ਇੱਥੋਂ ਬੱਚਾ ਤੋੜਿਆ ਸੀ ਵੀ ਸਾਡਾ ਬੱਚਾ ਸਹੀ ਸਲਾਮੁੱਥੇ ਵਧੀਆ ਕੰਮ ਕਰੇ ਤੇ ਵਧੀਆ ਆਪਣੀ ਪੜ੍ਹਾਈ ਕਰਕੇ ਸਾਡਾ ਮਤਲਬ ਨਾਂ ਉੱਚਾ ਕਰੇ ਪਰ ਸਾਡੇ ਨਾਲ ਇਹ ਬਹੁਤ ਵੱਡਾ ਧੁੱਕਾ ਹੋਇਆ ਅਸੀਂ ਉੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਇਹੀ ਗੁਜਾਸ਼ ਕਰਦੇ ਆਂ ਵੀ ਸਾਡਾ ਜਿਹੜਾ ਬੱਚਾ ਉਹਨੂੰ ਇਨਸਾਫ਼ ਦਿਵਾਇਆ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤੇ ਜਿਹੜੇ ਬੱਚੇ ਦੇ ਨਾਲ ਮਤਲਬ ਬੱਚੇ ਗਏ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਪੂਰਾ ਇਨਸਾਬ ਮਿਲ ਸਕੇ ਵਹਿਰ ਜੀ ਦਾ ਖਾਲਸਾ ਵਹਿਰ ਜੀ ਦੀ ਫਤਿਹ